150 ਹੋ ਗਏ ਤੇ ਆਪਾਂ ਕਰਨ ਲੱਗੇ ਆਪਣਾ ਵਲੌਗ ਸਟਾਰਟ ਕਿੱਦਾਂ ਮੰਮਾ?
ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਹੈ ਜੀ ਤੁਹਾਡਾ ਆਪਣੇ HP NANDRA VLOG 'ਚ। ਹਾਂਜੀ ਅਸੀਂ ਸਟਾਰਟ ਕਰਦੇ ਆ ਵਲੌਗ ਦੇਖੋ ਜੀ ਹੁਣ ਦੁਪਹਿਰ ਦਾ ਕਿੰਨਾ ਟਾਈਮ ਹੋ ਗਿਆ?
ਸਾਡੇ ਨਵੇਂ ਵਲੌਗ 'ਚ
ਡੇਢ ਵੱਜ ਗਿਆ।
ਡੇਢ ਵੱਜ ਗਿਆ।
115
120 120।
20 ਹੋਏ ਆ ਉਹ ਹਾਂ
ਅੱਜ ਅਸੀਂ ਲੇਟ ਹੋ ਗਏ ਤਕਰੀਬਨ ਰੋਜ਼ ਹੀ ਲੇਟ ਹੋ ਜਾਂਦਾ ਸਵੇਰੇ ਕੋਈ ਆ ਗਿਆ ਠੀਕ ਆ। ਹੁਣ ਲੱਗੇ ਅਸੀਂ ਸਬਜ਼ੀ ਬਣਾਉਣ ਅੱਜ ਮੈਂ
ਤੇ
ਆਲੂ ਮਟਰ।
ਬਣਾਉਣ ਲੱਗੀ ਆਲੂ ਮਟਰ।
ਅਰੇ ਪਾਪਾ
ਪਾਪਾ ਅੱਜ ਘਰ ਆ
ਅੱਜ ਪਾਪਾ ਘਰ ਆ ਵੋਟਾਂ ਦੀ ਗਿਣਤੀ ਦੇ ਦੇ
ਖਬਰਾਂ ਵੋਟਾਂ ਦੀ ਗਿਣਤੀ ਚੱਲ ਰਹੀ ਆ।
ਕੌਣ ਜਿੱਤ ਰਿਹਾ ਪਾਪਾ ਫਿਰ?
ਉਧਰ ਦਾਦੀ।
ਦੇਖੋ ਕੌਣ ਜਿੱਦਾਂ ਅਜੇ ਤਾਂ ਟਾਈਮ ਲੱਗਣਾ ਦਾਦੀ ਇਧਰ ਫੋਨ ਤੇ ਗੱਲ हम क्या चाहते हैं?
ਆਪ ਕੀ ਚਾਹਤੇ ਹੋ?
हम बहुत कुछ चाहते हैं आप बाहर देखिए
ਦਾਦੀ ਕਿਸੇ ਨਾਲ ਕਰਦੇ ਪਏ ਗੱਲ ਫੋਨ ਤੇ। ਤੇ ਹਾਂ ਸਬਜ਼ੀ ਦਾਦੀ ਕੱਟ ਕੱਟ ਕੱਟਦੇ ਪਏ ਸੀਗੇ ਤੇ ਬਾਕੀ ਵੀ ਕੱਟੂਗੇ ਹਲੇ।
ਉੱਧਰ ਸਬਜ਼ੀਆਂ ਸੁਬਜ਼ੀਆਂ ਲਿਆ ਗਏ ਬਾਕੀ ਸਮਾਨ ਹੂੰ ਹੂੰ ਹੂੰ
ਆ ਗਿਆ ਛਿਲਕਾ। ਦਾਦੀ ਇਗਨੋਰ ਕਰਦੀ ਪਈ ਸਾਨੂੰ ਇਸ ਵਾਰੀ
ਦਾਦੀ ਦੇ ਮੁੰਡੇ ਦਾ ਫੋਨ ਆਇਆ। ਸਾਡੇ ਚਾਚੇ ਦਾ ਬਾਹਰੋਂ।
ਹਾਂ ਤੇ ਹੁਣ ਪਾਪਾ ਦੇਖਦੇ ਪਏ ਖਬਰਾਂ ਹਰਮਨ ਗਿਆ ਹੋਇਆ ਆ।
ਅੱਜ ਸਵੇਰ ਦਾ ਮੈਂ ਇੱਥੇ ਘਰੇ ਬੈਠਾ ਮੈਂ ਇਹੀ ਦੇਖਣ ਡਿਆ ਕਿਹੜਾ ਜਿੱਤਦਾ ਕਿਹੜਾ ਹਾਰਦਾ।
ਹਾਂ ਤੇ
ਚਲੋ ਜੀ ਮਿਲਦੇ ਆ ਫਿਰ ਦਿਖਾਉਂਦੇ ਆ ਤੁਹਾਨੂੰ ਸਬਜ਼ੀ ਬਣਾ ਕੇ ਬਾਕੀ ਕੀ ਕੀ ਕਰਦੇ ਆ।
ਓਕੇ ਹਾਂਜੀ।
ਦਿਨ ਵਿੱਚ ਅਸੀਂ ਕੀ ਕੀ ਕਰਦੇ ਆ ਫਿਰ ਤੁਹਾਨੂੰ ਦੱਸਦੇ ਆ।
ਓਕੇ ਚਲੋ।
ਤੋੜ ਕੇ ਤੇ ਪਾਣੀ ਬੜਾ ਸੀਗਾ
ਹਾਏ ਮੰਮੀ। ਮੈਂ ਧੂੰਆਂ ਨਿਕਲਿਆ ਮੰਮੀ ਨੇ ਪਤਾ ਨਹੀਂ ਕੀ ਪਾਇਆ ਤੇ ਉਹ ਇੰਨਾ ਨਾ ਉੱਤੇ ਹੋ ਗਿਆ
ਪਾਇਆ ਨਹੀਂ ਤੋੜ ਕੇ ਜੋ ਬੋਤੇ ਨਹੀਂ ਨਾ ਕੱਢਿਆ ਹੈਗਾ ਮੈਂ।
ਇੱਕਦਮ ਉੱਤੇ ਨੂੰ ਆ ਗਿਆ ਭਰਾਵਾ ਮੈਂ ਡਰ ਹੀ ਗਈ। ਸਬਜ਼ੀ ਬਣਾਉਣ ਲੱਗੇ ਹੁਣ ਮੰਮਾ।
ਹਾਂ ਆਲੂ ਮਟਰ।
ਆਲੂ ਮਟਰ। ਦਾਦੀ ਸਬਜ਼ੀ ਕੱਟਦੇ ਪਏ ਨੇ ਇੱਥੇ।
ਹੂੰ
ਪਾਪਾ ਗਏ ਨੇ ਮਾੜਾ ਜਿਹਾ ਬਾਜ਼ਾਰ। ਹਰਮਨ ਵੀ ਅੱਜ ਘਰੇ ਨਹੀਂ ਹੈਗਾ। ਤੇ ਮੰਮਾ ਬਣਾਉਣ ਲੱਗੇ ਹਾਂ ਨਹੀਂ ਹੈਗਾ ਉਹ ਘਰੇ।
ਤਾਂ ਪਹਿਲਾਂ ਵੀ ਦੱਸਿਆ ਘਰੇ ਨਹੀਂ ਹਰਮਨ ਘਰੇ ਨਹੀਂ ਹੈਗਾ ਮੈਂ ਤਾਂ ਪਹਿਲਾਂ ਵੀ ਦੱਸ
ਤੇ ਸਬਜ਼ੀ ਬਣ ਜਾਵੇ ਫਿਰ ਦਿਖਾਉਂਦੇ ਹਾਂ ਹਨਾ।
ਹਾਂ ਅੰਬੀਆਂ ਅੰਬੀਆਂ।
ਕੀ ਕਹਿੰਦੇ ਮੈਂ ਪੰਮ ਜਿਹਾ ਲੈਂਦੀਆਂ ਯਾਰ ਕਿੱਧਰ ਆ?
ਉਹ ਤਾਂ ਉੱਦਾਂ ਹੀ ਉੱਪਰੋਂ ਦਾਗ ਜਿਹਾ ਆ ਆ ਦੇਖ ਇਹਦਾ ਪਾਵਾਂਗੇ ਅੰਬੀਆਂ ਦਾ ਅਚਾਰ ਕੱਚਾ ਕੱਚਾ।
ਜੀ ਕੈੜੀ ਲੈ ਕੇ ਆਏ, ਕੈੜੀ ਕੈਰੀ ਕੈਰੀ।
ਹੈ?
ਕੱਚੀ ਕੈੜੀ ਕੱਚ- ਕੱਚੀ ਕੈੜੀ ਨਹੀਂ ਕੈਰੀ ਕੈਰੀ। ਤੇ ਪਾਪਾ ਮਾੜੇ ਜਿਹਾ ਗਏ ਹੋਏ ਨੇ। ਹੁਣ ਬਣਾ ਲਓ ਸਬਜ਼ੀ ਫਿਰ ਦਿਖਾਉਂਦੇ ਆ।
ਹਾਂਜੀ ਸਬਜ਼ੀ ਨੂੰ ਲਾ ਦਿੱਤਾ ਇੱਧਰ ਮੈਂ ਤੜਕਾ। ਆਟਾ ਗੁੰਨ ਲਿਆ ਤੇ ਅੰਬੀਆਂ ਰੱਖ ਦਿੱਤੀਆਂ ਆ ਧੋ ਕੇ। ਹੁਣ ਇਹਨਾਂ ਦਾ ਪਾਵਾਂਗੇ ਅਸੀਂ ਅੰਬੀਆਂ ਦਾ ਅਚਾਰ। ਠੀਕ ਆ।
ਤੇ ਤੂੰ ਕੀ ਕਰਦੀ ਆ ਬਿੱਲੀ ਆ ਫਰਿੱਜ 'ਚ? ਕੀ ਪੀਂਦੀ ਆ ਫਰਿੱਜ 'ਚ? ਬਿੱਲੀ? ਇਹ ਬਿੱਲੀ ਆ ਬਾਗੜ ਬਿੱਲੀ ਮੇਰੀ। ਮੇਰੀ ਬਾਗੜ ਬਿੱਲੀ ਆ। ਸਿਰ ਬਹਾ ਨਾਲੇ। ਨਾਨੂ ਲਿਆ ਨਾ ਤਾਂ ਸਿਰ ਬਹਾ ਫਿਰ ਆਪਣਾ ਕੰਘੀ ਕਰਾ ਠੀਕ ਆ? ਮੰਮੀ ਕਰਦੇ ਪਏ ਆ ਤਰਪਾਈ ਹਾਂਜੀ ਅਸੀਂ ਲੱਗੇ ਆ ਚੱਦਰ ਬਦਲਣ। ਅਸੀਂ ਕਰ ਅਸੀਂ ਛਿਲਦੇ ਪਏ ਸੀ ਮਟਰ ਵਿੱਚੋਂ ਨਿਕਲੀ ਸੁੰਡੀ ਉਹ ਚੜ੍ਹ ਗਈ ਚੱਦਰ ਦੇ ਉੱਤੇ ਡੇਗੀ ਲਿਫਾਫੇ ਚੋਂ। ਪੱਲੂ ਕਹਿੰਦੇ ਚੱਦਰ ਬਦਲੋ ਮੈਂ ਨਹੀਂ ਬਹਿਣਾ।
ਚੱਦਰ ਬਦਲੋ ਕਹਿੰਦੀ ਮੈਂ ਬਹਿਣਾ ਹੀ ਨਹੀਂ ਹੁਣ ਇੱਥੇ
ਮੈਂ ਚੱਦਰ ਬਦਲ ਕੇ ਬਹਿਣਾ ਮੈਂ ਕਿਹਾ ਚੱਦਰ ਪਛਾਨੀ ਆ ਨਵੀਂ ਲਿਆਂਦੀ ਉੱਧਰੋਂ ਕੱਢ ਕੇ। ਹਾਂਜੀ ਜਾਏ ਦੁਕਾਨ ਤੇ।
ਹੋਰ ਹੋਰ ਇਹਨੇ ਫੋਨ ਨਹੀਂ ਦਿੱਤਾ ਨਹੀਂ ਤਾਂ ਤੁਹਾਨੂੰ ਦਿਖਾਉਣਾ ਸੀਗਾ ਬਲੌਗ ਕਿੱਦਾਂ ਟੱਪਦੀ ਸੁੰਡੀ ਤੋਂ ਡਰਦੀ
ਉਹ ਤੇ ਨੱਠ ਗਈ ਸੁੰਡੀ ਤੋਂ ਡਰਦੀ ਕਹਿੰਦੀ ਮੇਰੇ ਉੱਤੇ ਤਾਂ ਚੜ੍ਹ ਗਈ।
ਮੇਰੇ ਉੱਪਰ ਨਾ ਚੜ੍ਹ ਗਈ ਉਹ ਸੁੰਡੀ ਤੋਂ ਡਰਦੀ। ਚਲੋ।
ਮੈਂ ਨਹੀਂ ਸੁਣਨੀ ਨਾ
ਹੈ?
ਹਾਂਜੀ। ਖਾ ਰਹੇ ਹੋ ਹਦਵਾਣਾ ਹਾਂਜੀ ਮਾਤਾ ਜੀ ਤੂੰ ਨਹੀਂ ਖਾਣਾ ਹਦਵਾਣਾ ਤੇ ਕੋਕ ਪੀ ਕੇ ਅੜੀ ਆ। ਕੋਕ ਨਾਲ ਵਧੀਆ ਹੁੰਦਾ ਹਦਵਾਣਾ
ਯਾਰ ਮੈਂ ਉੱਤੇ ਪੀਉਂਗੀ ਤੇ ਉਲਟੀ ਆਉਂਗੀ ਨਾ
ਉਹ ਜੀ ਆਪਣਾ ਵਲੌਗ ਦੇਖ ਰਹੇ ਆ ਕੱਲ੍ਹ ਵਾਲਾ ਜਿਹੜਾ ਅੱਜ ਸਵੇਰੇ ਪਾਇਆ।
ਪਾਪਾ ਮੈਂ ਕਿਹਾ ਕੋਕ ਤੋਂ ਹਲਵਾ ਖਾ ਕੇ ਉਲਟੀ ਪੁਲਟੀ ਨਾ ਹੋ ਜਾਵੇ
ਹਾਂ ਕੋਕ ਤੋਂ ਹਦਵਾਣਾ ਖਾ ਕੇ ਉਲਟੀ ਪੁਲਟੀ ਹੋਈ ਨਾ ਇਸੇ ਕਰਕੇ। ਚਲੋ ਜੀ ਅਸੀਂ ਵੀ ਖਾ ਲਈਏ ਹੁਣ ਹਦਵਾਣਾ ਚੰਗਾ ਜੀ।
ਪੱਲੂ ਦੇ ਬਾਹਰ ਇੱਕ ਕੁਰਸੀ ਹੋਰ ਖਿੱਚ ਕੇ ਲਿਆ ਮੰਮੀ ਲਈ ਨਹੀਂ ਨਹੀਂ ਮੈਂ ਉੱਥੇ ਬਹਿ ਜਾਣਾ
ਲਓ ਜੀ ਰੋਟੀ ਲੱਗੇ ਆ ਖਾਣ ਤੇ ਚੀਕ ਝਾੜੇ ਪੈ ਗਿਆ ਘਰ ਸਾਡੇ।
ਮੈਂ ਉੱਥੇ ਬਹਿ ਜਾਣਾ
ਕੋਈ ਇੱਧਰ ਬੈਠੇ ਕੋਈ ਉੱਧਰ ਬੈਠੇ ਕਿੱਧਰ ਕਿੱਧਰ ਕੋਈ ਬੈਠੇ।
ਕੀ ਬਣਾਇਆ ਸੀ ਅੱਜ
ਕੀ ਬਣਾਇਆ ਅੱਜ? ਆਹੋ ਯਾਰ ਮੈਂ ਵੀ ਨਹੀਂ ਅੱਜ ਦੇਖਿਆ ਘਰ ਹੈ ਨਹੀਂ ਸੀ। ਆਲੂ ਮਟਰ।
ਪਾ ਕੇ ਦਿਖਾ ਦੇ
ਇਹਨੇ ਚਾਵਲਾਂ ਨਾਲ ਖਾਣੀ ਆ ਆਪਾਂ ਖਾਣੀ ਰੋਟੀ। ਤੂੰ ਕਰੀ ਜਾਂਦਾ ਓਏ?
ਥੋੜੇ ਚਾਵਲ ਗਰਮ ਹੋਏ ਪੱਲੂ ਦੇ।
ਵੀਡੀਓ ਐਡਿਟ ਹੋਰ ਕੋਈ ਤੇਰੇ ਕੋਲ ਜਵਾਬ ਹੀ ਨਹੀਂ ਹੁੰਦਾ ਇਸ ਤੋਂ ਇਲਾਵਾ ਵੀਡੀਓ ਐਡਿਟ
ਇੱਕ ਥੋੜੇ ਗਰਮ ਹੋਏ ਚਾਵਲ ਪੱਲੂ ਦੇ।
ਕਿੱਦਾਂ ਜੀ?
ਹੈ ਕੋਈ ਨਹੀਂ ਸਬਜ਼ੀ ਗਰਮ ਹੀ ਆ।
ਥੋੜੇ ਨਹੀਂ ਉਦਾਂ ਥੋੜੇ ਗਰਮ ਹੋਏ ਉਦਾਂ ਤੇ ਗਰਮ ਹੋ ਗਿਆ ਖਾਣ ਜੋਗੇ ਉਦਾਂ ਥੋੜੇ
ਸਬਜੀ ਗਰਮ ਆ ਕੋਈ ਗੱਲ ਨਹੀਂ। ਮੋਟੀ ਆ ਜਾ ਕਿੱਥੇ ਰਹਿ ਗਈ?
ਹੈਂ?
ਇਸ਼ੂ
ਉਹ ਪਏ ਆ ਸਾਹਮਣੇ ਜਿੱਥੇ ਗੋਲੇ ਵਾਲਾ
ਇਹਨੂੰ ਵੀ ਕਰ
ਮੈਂ ਇੱਥੇ ਖਾਣੀ ਆ
ਪਿਆ ਖਾ ਲਾ
सब्जी ਦੇਖਣ ਨੂੰ ਬੜੀ ਵਧੀਆ ਲੱਗ ਰਹੀ है सब्जी किससे में खाए?
ਮੈਂ ਇੱਥੇ ਖਾਊਂਗੀ
इसमें खाएगी? आ जा इसमें खाएगी। मेरे हाथ से खाएगी? खाएगी मेरे हाथ से? ਚੱਲ ਛੱਡ ਦੇ ਓਏ ਬਾਅਦ ਚੋਂ ਕਰ ਲਈ ਐਡਿਟ ਮੈਂ ਵੀ ਫੋਨ ਛੱਡ ਕੇ ਬਹਿ ਗਿਆ ਦੇ ਲਾ ਆਪਣਾ। ਆਹ ਮੈਂ ਵੀ ਲੱਗਾ। ਚਲੋ ਆ ਕੇ ਦੀ ਹਰਮਨ ਦੀ ਪਈ ਆ। ਚਲੋ ਪਾਓ ਰੋਟੀ। ਲਿਆਓ ਜੀ ਮੰਮੀ ਦੀ ਰੋਟੀ।
ਹੈਲੋ
ਤੂੰ ਆ ਕਰਨ ਡਈ ਏ?
ਸੁੱਕੀ ਦੇ ਦੇ ਭਾਵੇਂ ਮੈਨੂੰ
ਕੋਈ ਨਹੀਂ
ਹੈ?
ਸੁੱਕੀ ਦੇ ਦੇ ਟਿੰਕੂ ਨੇ ਦੋ ਹੀ ਲੈਣੀਆਂ ਹੁਣ।
ਆ ਲਓ ਆ ਲਓ ਲਓ, ਲਓ, ਕੋਈ ਨਹੀਂ ਖਾਓ ਤੁਸੀਂ ਸੁੱਕੀ ਦਾ ਕੀ ਲੈਣਾ।
ਲੈ ਲਓ ਹੁਣ ਕੁਛ ਨਹੀਂ
ਇਹ ਪੱਲੂ मेरे हाथ से खाएगी?
हम्म
ਟਿਸ਼ੂ ਦੇ
मेरे हाथ है नहीं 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 खाऊंगी फिर क्या
मेरे हा- नहीं मेरे हाथ से खाएगी? एक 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 खाएगी? एक खाएगी मेरे हाथ से?
ਤੇਰੀ ਮਾਂ ਨੇ ਖਾਈ थी ਇੱਕ ਵੀਡੀਓ में
हाँ एक वीडियो बनाई ਸੀ ਨਾ ਆਪਾਂ ਤੇਰੀ ਮੰਮੀ ਕਹਿੰਦੀ ਆ ये आपके हाथ से कुछ नहीं खाया मैं मेरे हाथ से खाएगी तो ਫਿਰ ਮੈਂ ਇਹਨੂੰ ਖਵਾਈ ਸੀ ਚੰਗੀ ਤਰ੍ਹਾਂ। ਲਿਆਓ ਜੀ ਪਾਓ। ਚਲੋ ਹੁਣ ਮਿਲਦੇ ਆ ਰੋਟੀ ਰਾਟੀ ਖਾ ਕੇ।
हेलो गाइस नहीं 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 मैं ਲਾਗੇ
ਖਾਏਗੀ? ਬੋਲ ਬੋਲ ਹੈਲੋ ਗਾਈਜ਼
ਓਏ
ਆ ਗਈ ਮੈਂ।
ਚੱਲ ਆ ਜਾ ਨਹੀਂ ਮਾ ਇੱਥੇ ਸੁੰਡੀ ਡਿੱਗੀ ਸੀ।
ਨਹੀਂ ਆ ਪਾਪਾ ਯਾਰ।
ਇਹਨੇ ਸਬਜ਼ੀ ਦੇ ਉੱਤੇ ਚੜ ਜਾਣਾ ਕੀ ਕਰਦੇ ਆ ਤੁਸੀਂ ਤਾਂ ਚੱਦਰ ਤਾਂ ਮੈਂ ਬਦਲ ਦਿੱਤੀ ਆ।
ਉਹ ਮੈਂ ਤਾਂ ਦੱਸਿਆ ਉਹ ਤਾਂ ਚਾਦਰ ਬਦਲ ਦਿੱਤੀ। ਚਾਦਰ ਤਾਂ ਬਦਲ ਦਿੱਤੀ ਮੈਂ ਉਦਾਂ ਦੱਸਿਆ ਵੀ ਇੱਥੇ ਸੁੰਡੀ ਡਿੱਗੀ ਸੀਗੀ। ਚਾਦਰ ਤਾਂ ਬਦਲ ਦਿੱਤੀ ਆ।
ਕੀ ਕੀ ਮੇਰੀ ਸ਼ਕਲ ਕਿੱਦਾਂ ਦੀ ਦਿਖਾਇਓ
ਏ ਏ ਏ ਖਾਦੇ ਨਹੀਂ ਚੌਲ ਪੂਰੇ ਹੁਣ ਇੱਧਰ ਇੱਧਰ ਦੇਖ।
ਹੂੰ
ਕੀ ਮੂੰਹ ਹੱਥ ਪਰੇ ਕਰ। ਕੀ ਹੋਇਆ ਆ?
ਦੰਦ ਦੁਖਦਾ
ਦੰਦ ਦੁਖਦਾ ਆ
ਕਿਹੜੇ ਦਾ ਦੁੱਖ ਦੇ ਯਾਰ ਦਵਾਈ ਖਾ ਲਾ।
ਟੁੱਟਲ ਆ ਵੀ ਹਿਲਦਾ ਆ ਵੀ ਹਿਲਦਾ ਆ ਵੀ ਹਿਲਦਾ। ਤਿੰਨੇ ਦੜਾ ਹਿਲਣੀਆਂ।
ਦੇਖੋ ਜੀ
ਚੱਲ ਹਿਲਦੇ ਹੀ ਆ।
ਖਾ ਨਹੀਂ ਹੁੰਦਾ ਕੁਛ ਵੀ।
ਇਹ ਜੀ ਗੁੜ ਨਾਲ ਰੋਟੀ।
ਅੱਛਾ ਐਂਡਲੀ ਇਹ ਐਂਡਲੀ ਖਾਂਦੇ ਹੀ ਹੁੰਦੇ ਗੁੜ।
ਅੱਧੀ ਅੱਧੀ ਰੋਟੀ ਗੁੜ ਯਾਰ ਸ਼ੱਕਰ ਤਾਂ ਲਿਆਈਓ।
ਸ਼ੱਕਰ ਮਿਲੀ ਨਹੀਂ ਵਿੱਕੀ ਕੋ ਮੈਂ ਪਤਾ
ਓਏ ਇਹਨਾਂ ਦੇ ਮਿਲਨੇ ਆ ਉਰੇ ਆ ਦੁਕਾਨ ਨਵੀਂ ਦੁਕਾਨ ਵਾਲੇ
ਹਾਂ ਮੈਨੂੰ ਭੁੱਖ ਲੱਗੀ ਆ ਕੀ ਭੁੱਖ ਲੱਗੀ ਆ।
ਕੋਈ ਨਹੀਂ ਸ਼ੱਕਰ ਕੋ ਪਤਾ ਲੈ ਕੇ ਆਉਣਾ ਮੈਂ ਕੋਈ ਨਹੀਂ।
ਚਾਵਲ ਖਾਓ।
ਖਾ ਹੀ ਨਹੀਂ ਹੁੰਦੇ।
ਖਾਣੇ ਵਾਲਾ ਮਾਮਾ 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 ਕਰਕੇ ਚੱਲ ਅੰਦਰ।
ਕਿੱਦਾਂ ਮੰਮਾ ਮੰਮਾ ਕਰਾਂ ਦੰਦ ਹੀ ਆ ਨਹੀਂ ਕਿੱਦਾਂ ਕਰਾਂ?
ਦੰਦ ਮੈਂ ਇੱਕ ਮਿੰਟ ਪਲਾਸ ਦੇ ਨਾਲ ਪੜਦੇ ਆ ਦੰਦ।
ਖਾ ਕੀ ਹੋਗਾ?
ਕੁਛ ਉਹ ਤਾਂ ਕੁਛ ਖਾ ਹੀ ਨਹੀਂ ਹੋ ਰਿਹਾ।
ਮੈਗੀ?
ਉਹਦਾ
ਮੈਗੀ ਕਿੱਦਾਂ ਖਾਣੀ? ਸ਼ੂ ਕਰਕੇ ਖਾ ਲੈਣੀ ਹੈ। ਨਹੀਂ ਮੇਰੀ ਗੱਲ ਸੁਣ ਹਰਮਨ ਕੋ ਹਰਮਨ ਕੋ ਪਲਾਸ ਪਿਆ ਆ। ਪਲਾਸ ਲਿਆ ਕੇ ਦੰਦ ਇੱਕ ਅੱਧਾ ਪੱਟਦੇ ਆ।
ਨਹੀਂ ਨਹੀਂ ਯਾਰ ਨਹੀਂ ਪਾਪਾ
ਖਿੱਚ ਦਿੰਨੇ ਆ। ਤਿੰਨੇ ਹੀ ਦੰਦ ਖਿੱਚ ਦਿੰਨੇ ਤੇਰੇ।
you shut up catch up catch up
ਇਹ ਕੀ ਹੁੰਦਾ you shut up ketchup Maggi ketchup
Maggi ਦੇ ਹਰ ਚੀਜ਼ ਤੇ ਕੈਚਅਪ ਪਾ ਕੇ ਖਾਂਦਾ ਆ।
ਅੱਛਾ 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 ਚਲੋ। ਖਾ ਲਾ ਇੱਦੇ ਔਖੇ ਸੌਖੇ ਹੋ ਗਏ ਹੁਣ ਕੋਈ ਗੱਲ ਨਹੀਂ। ਹਾਂਜੀ ਚੱਲੀਏ ਹੁਣ।
ਚਲੋ
ਮੈਗੀ ਲੈ ਕੇ ਆਉਣੀ ਆ। ਬੋਲਦੀ ਨਹੀਂ।
ਸਮਾਨ ਲੈ ਕੇ ਆਣਾ ਚੁੱਕੀ
ਉਹ ਸ਼ੌਕੀ ਦੁਕਾਨ ਸਮਾਨ ਤਾਂ ਲੈਣਾ ਮੈਗੀ ਵੀ ਲਿਆਉਣੀ ਆ ਨਾ। ਮੈਗੀ ਕੀ ਜਿੱਪੀ? ਕਿੱਦਾਂ ਖਾਣੀ ਆ? ਇਹ- ਨਹੀਂ ਕਿੱਦਾਂ ਖਾਣੀ ਆ?
ਮੈਂ ਖਾਉਂਗੀ ਤੇ ਖਾ ਕੇ
ਹਾਂਜੀ ਤੁਸੀਂ ਅੰਬੀਆਂ ਲੱਗੇ ਕੱਟਣ?
ਹੋਰ
ਮੇਰਾ ਨਾਂ ਹੀ ਪਾਤਾ ਨੇ ਮਿਸਟਰ ਕੈਚਅਪ।
ਅਚਾਰ ਚਲੋ ਪਾਓ ਅਚਾਰ।
ਚਾਰ ਪਾਣਾ ਕਹਿੰਦੇ।
ਹੈ ਮੇਰਾ ਨਾਂ ਹੀ ਪਾਤਾ ਇਹਨੇ ਮਿਸਟਰ ਕੈਚਅਪ।
ਚੱਲ ਚਲੀਏ ਫਿਰ। ਕੀ ਚੱਲ ਕੋਈ ਨਹੀਂ ਮਿਸਟਰ ਕੈਚਅਪ ਹੁਣ ਹਰੇਕ ਚੀਜ਼ ਕੈਚਅਪ ਖਾਣਾ ਤੇ ਮਿਸਟਰ ਕੈਚਅਪ ਹੀ ਕਹਿਣਾ ਤੈਨੂੰ ਇਹਨੇ ਫਿਰ ਹੋਰ ਤੈਨੂੰ ਕੀ ਕਵੇ ਹੁਣ। ਚੱਲ ਮੱਲੂ ਚੱਲੀਏ ਆਪਾਂ ਹੁਣ।
ਮੰਮੀ ਕੀ ਕਰੀ ਜਾਂਦੇ ਹੋ?
ਮੈਂ ਭਾਈ ਚੱਕ ਦੀ
ਮੰਮੀ ਭਾਂਡੇ ਵਾਂਡੇ ਲੱਗੇ ਹੋਏ ਨੇ ਉਸ ਤੋਂ ਬਾਅਦ ਮੰਮੀ ਨੇ ਕੰਮ ਵੀ ਕਰਨਾ ਹੈ ਆਪਣਾ।
ਹੋਰ
ਸਾਡੀ ਮਾਤਾ ਕਦੇ ਵਿਹਲੀ ਨਹੀਂ ਹੁੰਦੀ।
ਚੱਲ ਉਹਦੀ
ਮੈਂ ਚੱਲੇ ਫਿਰ ਪਾਪਾ ਓਕੇ? ਚਲੋ ਪਾਪਾ ਜੀ ਪਾਪਾ ਮੈਂ ਫੋਨ ਲੈ ਕੇ ਜਾਣਾ ਪੈਣਾ ਕਿਉਂਕਿ ਫੋਨ ਦੇ ਵਿੱਚ ਦੇਖਣਾ ਹੈ ਕਿ ਕੀ ਲੈ ਕੇ ਜਾਣਾ ਸਮਾਨ।
ਬੜੀ ਚੱਲ ਆ ਚੱਲੀਏ ਇਹ ਫੋਨ ਨਾਲ ਨਹੀਂ ਲੈ ਕੇ ਜਾਣਾ ਹੈਗਾ।
ਫੇਰ ਕਿਹੜਾ ਲੈ ਕੇ ਜਾਣਾ?
ਚਾਰਜ ਲਾ ਫੋਨ ਨੂੰ ਇੱਥੇ ਬਲੌਗ ਬਣਾਉਣਾ ਸੈਂਡ ਕਰ ਦੇ ਮੇਰੇ ਫੋਨ 'ਚ ਮੰਮਾ ਦਾ ਲੈ ਜਾ।
ਤੁਹਾਡੇ ਫੋਨ ਸੈਂਡ ਕਰ ਦਵਾਂ? ਸੱਚ ਮੰਮਾ ਦੇ ਫੋਨ 'ਚ ਵੇਖਿਆ ਮੈਂ।
ਅੱਛਾ ਠੀਕ ਹੈ ਨਾਲ ਰੱਖ ਦੇ ਚਾਰਜ ਲਾ ਇਹਨੂੰ।
ਮੰਮਾ ਨੇ ਲੈ ਕੇ ਜਾਣਾ।
ਬੰਦ ਕਰਦੇ ਆ ਕੇ ਦੇਖ।
ਭੁਲੇਖਾ ਲੱਗ ਗਿਆ ਮੈਨੂੰ ਨਦੀ ਕਰਦੇ ਹੋ?
ਮੈਂ ਜੁੱਤੀ ਬਣਾ ਰਹੀ ਹੂੰ।
ਯਿੱਪੀ। ਮੈਂ ਦੋ ਹੀ ਪੈਕੇਟ ਖਾਣੇ ਸੀ ਮੈਂ ਦੋ ਹੀ ਲੈ ਕੇ ਆਈ ਮੈਂ ਕਿਹਾ ਬਾਕੀ ਤਾਂ ਮੈਂ ਚਾਵਲ ਖਾ ਹੀ ਲਏ ਸੀਗੇ। ਤੇ ਆਪਣੀ ਯਿੱਪੀ
ਹਾਂਜੀ ਕਹਿੰਦਾ ਦੋ ਦਿਨ ਰੁਕ ਜਾਓ ਮੈਂ ਆ ਜਾਣਾ ਹੈ ਮੈਂ ਤੁਹਾਨੂੰ ਦੱਸ ਦੂੰਗਾ ਮੈਂ ਕਿਹਾ ਵੀ ਜੇ
ਕੀ ਕਰਦੇ ਹੋ? ਤੇ ਆ ਹਰਮਨ ਬੈਠਾ ਸਮਾਨ ਮੈਂ ਲੈ ਆਈ ਹਾਂ ਹੁਣ ਮੈਂ ਬਣਾਉਂਗੀ। ਪਹਿਲੇ ਖਾ ਲਵਾਂ ਫਿਰ ਬਣਾਉਂਦੀ ਹਨਾ ਅੰਮਾ?
ਲਓ ਜੀ ਦੇਖੋ ਸਵਾ ਸੱਤ ਹੋ ਗਏ ਆ ਸ਼ਾਮ ਦੇ। ਤੇ ਪਲਕ ਆਪਣਾ ਬਣਾਉਂਦੀ ਪਈ ਆ ਫਾਈਲ ਬਣਾਉਂਦੀ ਪਈ ਆ ਬੱਲੂ। ਕੀ ਬਣਾਉਂਦਾ ਪਿਆ?
ਫਾਈਲ ਫਾਈਲ
ਹੈ? ਕੰਮ ਬਹੁਤ ਮਿਲਿਆ ਆ ਸਕੂਲ ਦਾ ਖਲਾਰਾ ਦੇਖੋ ਕਿੱਦਾਂ ਪਾਇਆ ਹੋਇਆ ਆ। ਇੱਧਰ ਮੈਂ ਕਰਦੀ ਪਈ ਸੀ ਆਪਣਾ ਕੰਮ। ਠੀਕ ਆ ਤੇ ਦੇਖਦੇ ਆ ਮੰਮੀ ਲੱਗਿਆ ਅਚਾਰ ਪਾਣ। ਹਾਂਜੀ ਮੰਮੀ ਪਾਈਏ ਫਿਰ ਅਚਾਰ?
ਹੋਰ ਆ ਗਈ
ਨਾ ਤਾਂ
ਇਹ ਚ ਰਲ ਜੂ ਰਲ ਜਾਣਾ ਇਹ ਚ ਕਢਾਈ ਨਹੀਂ
ਹੈ? ਹੋਰ ਕੀ? ਹੋਰ?
ਜਾ ਬਹੁਤ ਮਸਾਲੇ ਇੰਨੇ।
ਹੈ?
ਮਸਾਲੇ ਬਹੁਤ ਇੰਨੇ।
ਹੋਰ ਹੋਰ ਬਥੇਰੇ ਆ ਮੰਮੀ।
ਵਾਹਿਗੁਰੂ ਸਤਨਾਮ
ਇਹ ਸਿਰਫ ਅਸੀਂ ਕੱਚਾ ਕੱਚਾ ਅਚਾਰ ਹਨਾ ਖਾਣ ਵਾਸਤੇ ਪਾਇਆ ਆ।
ਤੇ ਹਲਦੀ ਹਲਦੀ ਬਹੁਤ ਇੰਨੇ।
ਹੂੰ?
ਤੇ ਮਿਰਚਾਂ।
ਪਾ ਲਓ।
ਬਹੁਤ ਹੈ ਤੇ ਨਮਕ।
ਹਾਂ ਹਾਂ ਪਾ ਲਓ ਪਾ ਲਓ। ਹਾਂ ਚਲੋ ਜੀ। ਕਿੰਨਾ ਸੋਹਣਾ ਲੱਗਦਾ ਮੰਮੀ ਅਚਾਰ।
ਹੋਰ? ਬਹੁਤ ਹੈ।
ਬਹੁਤ ਆ। ਚੀਨੀ ਵੀ ਪਾਉਣੀ ਆ।
ਚੀਨੀ ਵੀ ਪਾ ਦਿੰਦੇ ਹਾਂ ਥੋੜ੍ਹੀ ਹਾਂ ਲਿਆਓ
ਹਨਾ? ਚੀਨੀ ਵਾਲਾ ਡੱਬਾ ਆ ਲਓ ਜੀ ਚੀਨੀ।
ਲਓ ਜੀ ਚੀਨੀ ਪਾ ਦੋ
ਚੀਨੀ ਵੀ ਪਾਓ।
ਲਓ। ਤੇ
ਮੰਮੀ ਇਹ 'ਚ ਤੇਲ ਨਹੀਂ ਪਾਈਦਾ?
ਪਾਉਣਾ ਪਾਈਏ ਕਿ ਨਾ ਪਾਈਏ?
ਪਾਉਣਾ ਤੇਲ? ਤੁਸੀਂ ਦੇਖ ਲਓ ਜਿੱਦਾਂ ਤੁਸੀਂ ਜਿੱਦਾਂ ਤੁਸੀਂ ਪਾਉਂਦੇ ਆ।
ਅਸੀਂ ਤਾਂ ਕਈ ਵਾਰ ਨਹੀਂ ਪਾਈਦਾ ਸੀ ਉਹਦੇ ਸੁੱਕੇ ਅਚਾਰ ਚ। ਥੋੜ੍ਹਾ ਜਿਹਾ ਜਦੋਂ ਖਾਣਾ ਹੋ ਤਾਜ਼ਾ ਤਾਜ਼ਾ।
ਹਾਂ। ਫਿਰ ਰਹਿਣ ਦੋ।
ਹੂੰ ਇਹਨੂੰ ਕੱਲ ਧੁੱਪ ਲਵਾ ਕੇ ਨਾ ਦੋ ਕੁ ਧੁੱਪਾਂ ਲਵਾ ਕੇ।
ਇਹਨੂੰ ਕੱਲ੍ਹ ਧੁੱਪ ਲਵਾ ਲਾਂਗੇ ਨਾ ਇੱਕ ਵਾਰੀ। ਹਾਂ ਫਿਰ ਖਾਣ ਜੋਗਾ ਹੋ ਜਾਣਾ ਹੈ ਨਾ।
ਇਹ ਛੇਤੀ ਹੋ ਜਾਣਾ ਜੇ ਲੋੜ ਪਊ ਤੇਲ ਪਾ ਦਾਂਗੇ ਵਿੱਚ ਹੂੰ
ਬੜੇ ਚਿਰ ਬਾਅਦ ਅੰਬੀਆਂ ਮਿਲੀਆਂ ਆ। ਆ ਕੱਲ੍ਹ ਦੋ ਦਿਨ ਮੈਂ ਬਾਜ਼ਾਰ ਨਹੀਂ ਗਈ ਹੈਗੀ ਇਹਨਾਂ ਕੋਲ ਸਬਜ਼ੀ ਮੰਗਵਾ ਲਈ ਨਾ ਤਾਂ ਉਹ ਸਬਜ਼ੀ ਵਾਲਾ ਕਹਿੰਦਾ ਮੈਂ ਅੱਜ ਪੁੱਛਿਆ ਮੈਂ ਕਿਹਾ ਕੀ ਹੈ ਨਾ ਅੰਬੀਆਂ ਮੈਂ ਕਿਹਾ ਅੰਬੀਆਂ ਆ ਗਈਆਂ ਕਹਿੰਦਾ ਦੋ ਤਿੰਨ ਦਿਨ ਹੋ ਗਏ ਆਂਦੀਆਂ ਨੂੰ।
ਵਾਹਿਗੁਰੂ
ਚਲੋ ਜੀ ਕੱਚਾ ਕੱਚਾ ਅਚਾਰ ਬੜਾ ਵਧੀਆ ਲੱਗਦਾ। ਚਲੋ।
ਚਾਰ ਲੋੜ ਦੇਖਦੇ ਆ ਤੇਲ ਤੇਲ ਪਊ ਲੋੜ ਤੇ ਪਾ ਦਿਆਂਗੇ।
ਹੈਂ?
ਜੇ ਲੋੜ ਪਊ ਤੇਲ ਉੱਤੇ ਪਾ ਦਿਆਂਗੇ ਫਿਰ ਕੱਚੇ ਚਾਰ ਚ ਤਾਂ ਕਦੇ ਪਾਇਆ ਨਹੀਂ ਅੰਬੀਆਂ ਵਾਲੇ ਚ।
ਹੋਰ ਕੀ?
ਇੱਦਾਂ ਪਾ ਦਈਦਾ ਸੀ ਲੂਣ ਮਿਰਚ ਪਾ ਕੇ।
ਹੂੰ।
ਵਾਹਿਗੁਰੂ ਬਾਬਾ ਜੀ ਸੋਹਣਾ ਸੋਹਣਾ ਬਣ ਜਾਵੇ ਬਾਬਾ ਜੀ ਨਿਆਣੇ ਬਹੁਤ ਪਸੰਦ ਦਾ
ਸੋਹਣਾ ਬਣੂਗਾ ਦੇਖੋ ਤਾਂ ਕਿੰਨਾ ਸੋਹਣਾ। ਚਲੋ ਜੀ।
ਇਹਨੇ ਪਾਣੀ ਛੱਡ ਦੇਣਾ ਹੁਣ ਬਥੇਰਾ।
ਹੂੰ। ਚਲੋ ਦੇਖਦੇ ਹਾਂ ਅੰਦਰ ਕੀ ਕਰਦੇ ਆ। ਅਚਾਰ ਤਾਂ ਗਿਆ ਪਿਆ। ਹਾਂਜੀ ਕੀ ਮਸਲਾ ਹੋ ਗਿਆ ਹੁਣ?
ਠੀਕ ਆ
ਹੂੰ?
ਠੀਕ ਆ ਠੀਕ ਆ ਠੀਕ ਆ ਯਾਰ।
ਲੈ ਪੈਨਸਲ ਦੇ ਪੈਨਸਲ
ਦੇਖ ਲੈ
ਹੁਣ ਕੀ ਨਹੀਂ ਬਣਦਾ ਹੈਗਾ।
ਮੇਰਾ ਦਿਮਾਗ ਖਰਾਬ ਹੋ ਗਿਆ ਮੇਰੇ ਤੋਂ ਕੁਛ ਕੰਮ ਨਹੀਂ ਹੋ ਰਿਹਾ ਯਾਰ।
ਚਲੋ ਹੌਲੀ ਹੌਲੀ ਪੁੱਤ ਕਰੋ ਕੋਈ ਗੱਲ ਨਹੀਂ ਸਾਰਾ ਕੁਝ ਹੋ ਜਾਣਾ ਆ।
ਇਹ ਖਿੱਚ ਪੈਂਦੀ ਆ ਨਾ ਫੇਰ ਨਹੀਂ ਹੁੰਦਾ ਇਹ
ਇਹ ਤਾਂ ਕਲਪਿਆ ਨਾ ਕਰ ਅੱਛਾ ਕਲਪਨ ਦੀ ਲੋੜ ਨਹੀਂ ਹੈਗੀ।
ਕਲਪਦੇ ਆ ਫੇਰ ਕਿਤੋਂ ਕੰਮ ਹੁੰਦਾ
ਕੰਮ ਹੌਲੀ ਕੰਮ ਤਾਂ ਜਿਗਰੇ ਨਾਲ ਹੀ ਹੁੰਦੇ ਹੁੰਦੇ ਪੁੱਤ ਇਹ ਕਾਹਲੀ ਕਾਹਲੀ ਚ ਨਹੀਂ ਹੁੰਦੇ ਹੁੰਦੇ ਹੈਗੇ।
ਯਾਰ ਬਹੁਤ
ਆਰਾਮ ਨਾਲ ਬਣਾ ਬਹੁਤ ਦਿਨ ਪਏ ਆ ਕੋਈ ਗੱਲ ਨਹੀਂ। ਜਿਹੜੇ ਨਹੀਂ ਤੈਨੂੰ ਪਤਾ ਲੱਗਦਾ ਸਾਨੂੰ ਪੁੱਛ ਲਾ। ਉਹ ਸਹੀ ਨਹੀਂ ਸੀ ਜਿਹੜਾ ਨਿਸ਼ਾਨ ਲਾਇਆ?
ਉਹ ਯਾਰ ਪੇਜ ਬਹੁਤ ਪਤਲਾ ਸੀ ਪੇਜ ਫਟ ਗਿਆ। ਫਟ ਜਾਣਾ ਉਹੀ ਬਣਾਉਣ ਲੱਗੀ ਆ।
ਤੇ ਇਹ ਕਾਹਦਾ ਲੱਗੀ ਆ ਬਣਾਉਣ ਹੁਣ?
ਉਹੀ ਆ।
ਲੈ ਚੱਕ।
ਦੇਖਿਓ ਆ ਗਿਆ ਉਹ।
ਕੀ? ਮੈਂ ਦੇਖਦੀ ਆ।
ਬਸ
ਬਸ?
ਯਾਰ ਨਹੀਂ।
ਹਾਂ। ਵੱ- ਵੱਡਾ ਜ਼ਿਆਦੇ ਆ?
ਤੇ ਇਦਾਂ ਦਾ ਹੀ ਹੁੰਦਾ ਉਹ ਹੀ
ਨਹੀਂ ਆ ਇਦਾਂ ਦੇ ਆ ਯਾਰ ਇਹਦੇ ਵਿੱਚ ਲਿਖਣਾ ਆ ਇਹਨੂੰ ਇਦਾਂ ਚਿਪਕਾਉਣਾ ਆ। ਤੇ ਰਿੰਕਲ ਆ ਰਹੇ ਆ ਵਿੱਚ।
ਇਹ ਜਿਪਕਣ
ਤੇ ਤਾਂ ਹੀ ਤੈਨੂੰ ਕਹਿੰਦੀ ਦੂਸਰੀ ਤਰ੍ਹਾਂ ਕਰ ਲੈ ਏਦਾਂ ਤਾਂ ਮੈਂ ਵੀ ਕੱਟਣੇ ਨੂੰ ਕੱਟ ਦੇਣਾ ਸੀਗਾ ਤੇਰੇ ਵਿੱਚ ਨਿਸ਼ਾਨ ਆ ਜਾਂਦਾ ਆ ਵਿੱਚ।
ਯਾਰ ਰਹਿਣ ਦੇ ਮੈਂ ਆਪੇ ਬਣਾ ਲੈਣਾ
ਇਹ ਪ੍ਰੈਸ ਕਰ ਦੋ ਪ੍ਰੈਸ ਕਰਕੇ ਨਿਸ਼ਾਨ ਮਿਟ ਜਾਣੇ ਆ।
ਨਾ ਰਹਿਣ ਦੇ ਮੈਂ ਆਪੇ ਬਣਾ ਲੈਣਾ।
ਸਕੈਚ ਨਾਲ ਨਾ ਨਾ ਬਣਾ ਫਿਰ ਸਕੈਚ
ਮੈਂ ਪੈਨਸਲ ਮੰਮੀ ਪਤਾ ਕਿੰਨਾ ਟਾਈਮ ਲੱਗਦਾ ਪੈਨਸਲ ਨਾਲ ਯਾਰ ਕਰਨ 'ਚ। ਮੈਂ ਇੱਥੇ ਬਣਾ ਲੈਣਾ ਇਹਨੂੰ।
ਹੈਦੇ ਮਾੜਾ ਮੋਟਾ ਰਫ ਜਿਹਾ ਹੁੰਦਾ ਹੈ ਐਕਟੀਵਿਟੀ ਇਦਾਂ ਦੀ ਹੁੰਦੀ ਆ ਬੜਾ ਸੋਹਣਾ ਓਕੇ ਆ
ਉਹ ਬੜਾ ਸੋਹਣਾ ਹੈਗਾ ਵਾ
ਆ ਦੇਖ ਨਾ ਇੱਥੇ ਲਾਣਾ ਆ ਵਾ ਇਨਫ ਵੱਡਾ ਲੱਗੂਗਾ ਸਹੀ ਲੱਗੂਗਾ ਇੱਥੇ।
ਇੱਕ ਤਾਂ ਤੁਹਾਡੀਆਂ ਮੈਡਮਾਂ ਵੀ
ਇਦਾਂ 1 2 3 4 ਇਦਾਂ ਲਾਣੇ ਆ।
ਤੇ ਲੱਗ ਜਾਣਾ ਆ ਇੱਕ ਇੱਥੇ ਲੱਗ ਜਾਣਾ ਆ ਇੱਕ ਇੱਥੇ ਇੱਕ ਇੱਥੇ ਇੱਕ ਇੱਥੇ ਬਸ ਚਾਰ ਹੋ ਜਾਣੇ ਕਿ?
ਸਹੀ ਤਾਂ ਹੈ
ਹਾਂਜੀ ਪਾਏ ਆ ਚਾਰ?
ਤੇ ਯਾਰ
ਚਲੋ।
ਹਾਂਜੀ ਕਿੱਦਾਂ ਜੀ? ਲੱਗੇ ਹੋ ਆਪਣਾ ਕੰਮ ਕਰਨ?
ਆ ਦੇਖੋ।
ਵੀਡੀਓ ਐਡਿਟ ਪਰ ਤੇਰਾ ਵੀਡੀਓ ਐਡਿਟਿੰਗ ਇਸ ਤੋਂ ਇਲਾਵਾ ਕੋਈ ਕੰਮ ਹੀ ਨਹੀਂ ਹੈਗਾ।
ਪਾਪਾ
ਨਹੀਂ ਆ ਮੈਨੂੰ ਦੱਸੋ ਤੁਹਾਡੀ ਮੰਮੀ ਕਿੱਥੇ ਗਈ? ਕੰਮ ਕਰਦੀ ਕਰਦੀ ਵਿੱਚ ਹੀ ਛੱਡ ਗਈ।
ਉਹ ਕਰ ਬਾਹਰ ਸਕਦਾ ਆ ਯਾਰ
ਮੰਮੀ ਕਹਿੰਦੇ ਪਕੌੜੇ ਬਣਾਣੇ ਆ। ਮੰਮੀ ਮੈਂ ਉਹੀ ਕਹਿੰਦਾ ਕਦੇ ਕਦੇ ਤੁਹਾਡੀ ਮੰਮੀ ਦਾ ਦਿਮਾਗ ਨਾ ਪਤਾ ਨਹੀਂ ਕਿੱਦਾਂ ਦਾ ਹਿੱਲ ਜਾਂਦਾ ਲੱਗਦਾ ਮੈਨੂੰ। ਕੰਮ ਛੱਡ ਕੇ ਤੂੰ ਰਾਤ ਨੂੰ ਪਕੌੜੇ ਬਣਾਉਣ ਲੱਗੀ ਹੈ। ਇਮਲੀ ਵਾਲੀ ਚਟਣੀ ਵੀ?
ਹੁਣ ਬਣ
ਜਾਂ ਤਾਂ ਗਏ
ਨਹੀਂ
ਗਿਆ ਮੰਮੀ
ਭਾਜੀ ਨੇ ਇੱਕ ਪਜਾਮਾ ਸੀ ਲੈਣਾ।
ਇਹ ਪਰੇ ਹੋ ਇੱਕ ਮਿੰਟ।
ਬੇਸਣ
ਮੈਨੂੰ ਇੱਕ ਗੱਲ ਦੱਸ ਤੈਨੂੰ ਕੀ ਸੁੱਝਿਆ ਹੁਣ ਰਾਤ ਨੂੰ ਪਕੌੜੇ ਬਣਾਉਂਦਾ?
ਕਿਉਂ ਮੇਰੀ ਮੰਮੀ ਬਣਾ ਨਹੀਂ ਸਕਦੀ ਪਕੌੜੇ?
ਪਤਾ ਨਹੀਂ ਕਾਹਦੇ ਉੱਤੇ ਮੇਰੇ ਬੈਠੀ ਬੈਠੀ ਨੂੰ ਆਇਆ ਸਬਜ਼ੀ ਤਾਂ ਤਾਂ ਪਈ ਆ ਮੈਂ ਕਿਹਾ ਰਿੰਨ ਕੇ ਰੱਖ ਲਵਾਂ ਆਲੂ ਮਟਰ ਦੀ ਸਬਜ਼ੀ
ਉਹ ਬਣਾ ਸਕਦੀ ਮੈਂ ਉਹੀ ਕਿਹਾ ਉਹੀ ਮੈਂ ਕਿਹਾ ਵੀ ਕੰਮ ਕਰਦੀ ਕਰਦੀ ਨੂੰ ਪਤਾ ਨਹੀਂ ਕੀ ਹੋ ਗਿਆ ਵੀ ਉੱਠ ਕੇ
ਆਹ ਪਤਾ ਹੋ ਹੀ ਜਾਣਾ ਹੁਣ ਕਰਕੇ ਹੀ ਦਵਾਂਗੇ ਕੰਮ ਹੁਣ
ਤੇ ਕੰਮ ਤਾਂ ਹੋਇਆ ਨਾ ਖਾਣਾ ਪੀਣਾ ਵੀ ਧਿਆਨ ਰੱਖਣਾ ਚਾਹੀਦਾ ਆ।
ਓਏ ਪਕੌੜੇ ਦਿਨੇ ਬਣਾਓ ਰਾਤ ਨੂੰ ਪਕੌੜੇ ਰਾਤ ਨੂੰ ਕੌਣ ਪਕੌੜੇ ਬਣਾ ਕੇ ਖਾਂਦਾ?
ਦੱਸੋ ਨਾ ਕਿੱਧਰ ਆਇਆ?
ਬਹੁਤ ਵਧੀਆ ਬਣਿਆ ਪੁੱਤ ਬਹੁਤ ਸੋਹਣਾ ਬਣਿਆ।
ਆਹ ਦੇਖੋ ਤਾਂ ਸਬਜ਼ੀ ਵੀ ਪਈ ਆ ਸਬਜ਼ੀ ਨਾਲ ਸਰ
ਇਗਨੋਰ।
ਉਹੀ ਮੈਂ ਮੈਂ ਵੀ ਉਹੀ ਗੱਲ ਕਰਦਾ ਵੀ ਸਬਜ਼ੀ ਵੀ ਪਈ।
ਜਾਣਾ ਸੀਗਾ ਸਬਜ਼ੀ ਨਾਲ ਸਰ ਜਾਣਾ ਸੀਗਾ।
ਹੁਣ ਮੈਂ ਬੇਸਣ ਵੀ ਲਿਆ ਕੇ ਦੇਵਾਂ।
ਥੋੜਾ ਪਿਆ ਆ ਥੋੜਾ ਜਿਹਾ ਰਾਤੀ ਪੂੜੇ ਬਣਾ ਲਏ।
ਨਹੀਂ ਯਾਰ ਕੁਛ ਨਹੀਂ ਹਾਲ ਤੁਹਾਡਾ ਹੈ ਰਾਤ ਨੂੰ ਸੁੱਤੇ ਉੱਠ ਕੇ ਮੁੜ ਕੇ ਮੁੜ ਕੇ ਅਮ, ਤਲਿਆ ਖਾ ਕੇ ਰਾਤ ਨੂੰ ਕੰਮ ਨਾ ਖਰਾਬ ਹੋਊਗਾ।
ਕੀ ਖਰਾਬ ਹੋਊਗਾ?
ਕਈ ਵਾਰੀ ਬੰਦੇ ਦੇ ਗੈਸ ਗੂਸ ਬਣ ਜਾਂਦੀ ਆ।
ਤੁਹਾਡੇ ਬਣਦੀ ਸਾਡੇ ਕੋਲ ਬਣਦੀ ਆ।
ਚਲੋ ਲਿਆ ਕੇ ਆਨਾ ਮੈਂ। ਹਾਂਜੀ।
ਆ ਛੇਤੀ ਬਣ ਜਾਣਗੇ ਬਹੁਤ ਅੱਛਾ ਜਿਹਾ ਪਰਾਤ 'ਚ ਲੱਗੀ ਆ ਬਣਾਉਣ।
ਕਿੱਦਾਂ ਜੀ? ਤੁਹਾਡੇ ਪਕੌੜੇ ਦੀਆਂ ਤਿਆਰੀਆਂ।
ਔਰ ਇਹ ਦੇਖੋ।
ਆਲੂ ਪਿਆਜ਼?
ਨਹੀਂ ਨਹੀਂ ਪਹਿਲਾਂ ਤਾਂ ਗੋਭੀ ਵਾਲੇ ਬਣਾਉਂਗੀ।
ਅੱਛਾ ਅੱਛਾ ਗੋਭੀ ਵਾਲੇ ਬਣਾਉਣੇ ਆ।
ਥੋੜੇ ਜਿਹੇ ਗੋਭੀ ਵਾਲੇ ਥੋੜੀ ਆ ਗੋਭੀ ਨਾ ਥੋੜੇ ਜਿਹੇ ਗੋਭੀ ਵਾਲੇ ਲੈ ਲਿਓ ਫਿਰ ਨਾਲ ਥੋੜੇ ਜਿਹੇ ਪਿਆਜ਼ਾਂ ਵਾਲੇ ਗੋਭੀ ਆ ਦੇਖੋ ਧੋ ਕੇ ਰੱਖੀ
ਚਲੋ। ਚਲੋ ਠੀਕ ਆ ਬਣਾਓ ਫਿਰ ਬਾਅਦ ਚ ਦੇਖਦੇ ਆ ਬਾਅਦ ਚ ਦੇਖਦੇ ਆ ਹੁਣ। ਚਲ ਰੱਖੀਏ ਧੋ ਕੇ।
ਹੋਰ
ਬਸ ਠੀਕ ਆ ਬਣਾਓ ਫਿਰ ਮੈਂ ਗੋਭੀ ਲੈ ਲਵਾਂ ਦੋ ਕੁ।
ਲਓ ਲਓ।
ਕੱਚੇ ਖਾਣ ਲਈ ਹਾਂ ਆਹੋ।
ਤੁਹਾਨੂੰ ਦੋ ਪਕੌੜੇ ਘੱਟ ਦੇ ਦਿੰਦੇ
ਚਲੋ ਮਿਲਦੇ ਆ। ਹਾਂਜੀ ਬਣ ਗਏ ਪਕੌੜੇ ਜੀ?
ਤੁਹਾਨੂੰ ਪਤਾ ਤਿੰਨ ਮਿੰਟ ਲੱਗਦੇ ਇੱਕ ਰੋਟੀ ਨੂੰ?
ਮੈਨੂੰ ਪਤਾ ਲੱਗਾ ਯਾਰ ਰੋਟੀ ਕਹਿੰਦੇ ਸੁਣਿਆ ਮੈਂ ਕਹਿੰਦੇ ਇੱਕ ਰੋਟੀ ਨੂੰ 3 ਮਿੰਟ ਲੱਗਦੇ ਆ।
ਤਿੰਨ ਮਿੰਟ ਲੱਗਦੇ ਆ।
ਕਿਸੇ ਨੇ ਕਿਸੇ ਨੂੰ ਹੈ?
ਤੁਸੀਂ ਕਿੰਨੀਆਂ ਖਾਣੀਆਂ? ਤੁਸੀਂ ਕਿੰਨੀਆਂ ਖਾਣੀਆਂ?
ਨਹੀਂ ਆਪਾਂ ਰੋਟੀ ਨਹੀਂ ਖਾਣੀ ਜੀ ਆਪਾਂ ਪਕੌੜੇ ਖਾਣੇ ਬਸ।
ਤੁਸੀਂ ਕਹੋ ਨਾ ਮੈਂ ਤਿੰਨ ਖਾਣੀਆਂ ਆ।
9 ਮਿੰਟ ਲੱਗਣੇ ਆ।
ਮੈਂ ਦੋ ਹੀ ਪਕਾ ਕੇ ਦੇਣੀਆਂ ਤੁਹਾਨੂੰ।
ਅੱਛਾ ਦੋ ਹੀ ਪਕਾ ਕੇ ਦੇਣੀ ਆ
6 ਮਿੰਟ ਚ ਪਕਾਣੀਆਂ ਆ 9 ਮਿੰਟ।
ਚਲੋ ਕੋਈ ਗੱਲ ਨੀ ਜੀ ਪਕੌੜੇ ਤੁਹਾਡੇ ਦੋ ਕੁ ਲੈ ਕੇ ਚੱਲਾਂ ਜੀ ਮੈਂ। ਓਏ ਗਰਮ।
ਤੁਹਾਡੀ
ਉਹ ਤੁਹਾਡੀ ਗਰਮ ਓਏ। ਚਲੋ ਪਕਾਵਾਂਗੇ ਬਣਾ ਕੇ ਲਿਆਓ ਯਾਰ ਫਿਰ ਆਪਾਂ ਖਾਈਏ। ਹਾਂਜੀ ਹੋ ਗਿਆ ਕੰਮ ਖਤਮ? ਚਲੋ ਠੀਕ ਆ ਲੈ ਕੇ ਆਓ ਅੰਦਰ ਫਿਰ ਆਪਾਂ ਅੰਦਰੇ ਖਾਂਦੇ ਆ ਹੁਣ।
ਚਾਹ ਪੀਣੀ ਆ ਨਾ?
ਚਾਹ ਰਹਿਣ ਦਿਓ ਲਿਮਕਾ ਪੀ ਲੈਣੀ। ਲਿਮਕਾ ਪਈ ਆ ਨਾ? ਆ ਤੁਸੀਂ ਪੀ ਲਓ ਤੁਸੀਂ ਪੀ ਲਓ। ਹੈ?
ਇੰਨੀ ਕੁ ਥੋੜਾ ਸਾਰਿਆਂ ਦਾ ਕਰਨਾ ਆ।
ਨਹੀਂ ਨਹੀਂ ਤੁਸੀਂ ਤਾਂ ਚਾਹ ਬਣਾਉਣੀ ਆ ਮੈਂ ਤੈਨੂੰ ਇਹ ਕਿਹਾ ਵੀ ਜੇ ਚਾਹ ਤੁਸੀਂ ਬਣਾਉਣੀ ਆ ਮੈਂ ਲਿਮਕਾ ਪੀ ਲੂੰਗਾ। ਇਹ ਗੱਲ ਕਹੀ ਆ ਮੈਂ। ਲਓ ਜੀ।
ਰੋਟੀ ਲੈਂਦੀ ਨੀ ਰਹਿੰਦੇ ਅਸੀਂ
ਰੋਟੀ ਵੀ ਆ ਗਈ ਆ। ਸੌਸ ਪਾਤੀ। ਨਾਲੇ ਨਵੀਆਂ ਪਲੇਟਾਂ ਦਾ ਉਦਘਾਟਨ ਅੱਜ ਪਹਿਲੇ ਤੇ ਨਹੀਂ ਕਿ ਪਹਿਲਾਂ ਕੀਤਾ?
ਨਹੀਂ। ਨਹੀਂ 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 ਮੈਂ ਕੀਤਾ
ਇਹਨੇ ਮੋਮੋਸ ਖਾਦੇ ਸੀ। ਅੱਛਾ ਮੋਮੋਸ ਖਾਦੇ ਸੀਗੇ ਓਕੇ।
ਨਹੀਂ ਯਾਰ
ਬੱਲੂ ਸਿੰਪਲ ਵੀ ਲੈਣੇ ਆ ਤੂੰ
ਲਓ ਜੀ।
ਨੂਡਲਸ
ਬਾਜੀ ਬਾਜੀ ਬਾਜੀ। ਭਾਈ ਪਕੌੜੇ ਮੈਂ ਪਹਿਲਾਂ ਹੀ ਟੇਸਟ ਕਰਕੇ ਦੇਖ ਰਿਹਾ ਬਣੇ ਬਹੁਤ ਟੇਸਟੀ ਆ ਸਵਾਦ ਬਹੁਤ ਹੈ। ਮੈਂ ਵੀ ਕਰ ਲਏ ਸੀਗੇ। ਤੇ ਚਲੋ ਠੀਕ ਆ ਜੀ ਮਿਲਦੇ ਆ ਹੁਣ ਤੁਹਾਨੂੰ ਖਾ ਕੇ ਫਿਰ ਦੇਖਦੇ ਕਰਦੇ ਐਂਡ ਬਲੌਗ ਦਾ। ਲਓ ਜੀ ਪਕੌੜੇ ਪਕੌੜੇ ਖਾ ਕੇ ਸਭ ਹੋ ਗਏ ਵਿਹਲੇ। ਤੇ ਤੂੰ ਐਡਿਟ ਅੰਦਰ ਕਿਵੇਂ ਬੈਠਾ? ਤੂੰ ਮੋਟੀ ਕੀ ਕਰੀ ਜਾਂਦੀ ਆ?
ਬਰਫ ਲੈ ਕੇ ਚੱਕਰ ਪਾਉਂਗੀ
ਬ- ਕਿਹਦੇ ਜੱਗੇ ਦੇ ਪਾਣੀ ਬਰਫ ਹਾਂਜੀ ਕਰੋ ਜੀ ਬਲੌਗ the and ਫਿਰ ਸਫਾਈਆਂ ਕਰਿਓ।
ਹਾਂਜੀ। ਹਾਂਜੀ ਸਾਡੇ ਕੀ ਹੈ ਨਾ?
ਚੈਨਲ ਨੂੰ।
ਸਾਡੇ ਚੈਨਲ ਨੂੰ ਲਾਈਕ ਸ਼ੇਅਰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ
ਚੈਨਲ ਨੂੰ ਨਹੀਂ ਬਲੌਗ ਨੂੰ ਲਾਈਕ ਸ਼ੇਅਰ ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਾ ਬਲੌਗ। ਤੇ ਚੈਨਲ ਨੂੰ
ਹਾਂ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਤੈਨੂੰ ਹੋ ਗਿਆ ਤੈਨੂੰ ਅੱਜ ਹੋਇਆ ਕੀ ਆ?
ਕੁਛ ਨੀ।
ਹੈ? ਪਹਿਲਾਂ ਤਾਂ ਤੂੰ ਸਿਲਾਈ ਛੱਡ ਕੇ ਪਕੌੜੇ ਬਣਾਉਣ ਲੱਗ ਪਈ। ਹੈ ਹੁਣ ਤੇਰੇ ਕੋਲ ਬੋਲਿਆ ਨਹੀਂ ਜਾਂਦਾ ਹੈਗਾ।
ਚਲੋ ਤੁਹਾਨੂੰ ਮਿਲਦੇ ਆ ਕਿ ਨਵੇਂ ਬਲੌਗ 'ਚ
ਬ੍ਰੇਨ ਫ੍ਰੀਜ਼ ਹੋ ਗਿਆ ਬ੍ਰੇਨ ਫ੍ਰੀਜ਼ ਥੋੜਾ ਜਿਹਾ ਬ੍ਰੇਨ ਫ੍ਰੀਜ਼ ਹੋ ਗਿਆ।
ਬ੍ਰੇਨ ਫ੍ਰੀਜ਼ ਹੋ ਗਿਆ? ਤੂੰ ਬਰਫ ਪਾਤੀ ਨਾ ਮੰਮੀ ਦੇ ਝੱਗੇ ਚ ਤਾਂ ਬਰਫ ਹੋ ਗਿਆ ਬ੍ਰੇਨ ਫ੍ਰੀਜ਼ ਹਨਾ? ਚੱਲ
ਚਲੋ ਮਿਲਦੇ ਆ ਫਿਰ ਤੁਹਾਨੂੰ ਕੱਲ ਨਵੇਂ ਬਲੌਗ
ਚੱਲ ਕਰ ਬਾਏ।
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 ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.